ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡਾਲੇਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਵੀਰ ਜੋਗਾ ਸਿੰਘ ਤੇ ਵੀਰ ਦੀਪਾ ਓਨਰ ਨੇ। ਤੇ ਪਸ਼ੂ ਜਿਹੜੇ ਆ ਦੋਸਤੋ ਅੱਜ ਘੱਟੋ ਘੱਟ ਵੀ ਜ਼ਿਆਦੇ ਨਹੀਂ ਤੇ ਅੱਠ ਤੇ ਨੌ ਨਗ ਹੋਣਗੇ, ਜਿਨ੍ਹਾਂ ਦੇ ਵਿੱਚੋਂ ਕੁਝ ਕੁ ਪਸ਼ੂ ਜਿਹੜੇ ਆ ਸੂਏ ਸਵਾਏ ਆ, ਜੇ ਗੱਭਣ ਹੋਇਆ ਪਸ਼ੂ ਉਹ ਵੀ ਆਪਾਂ ਡਿਟੇਲ ਲੈ ਲਾਂਗੇ ਵੀਰ ਜੋਗੇ ਹੋਰਾਂ ਦੇ ਕੋਲੋਂ। ਅੱਜ ਨੌ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ। ਕੋਈ ਸਵੇਰ ਮਾਰਨਿੰਗ ਦਾ ਸਮਾਂ ਹੈਗਾ, ਦਸ ਵੱਜ ਕੇ ਚਾਲੀ ਮਿੰਟ, ਬਿਲਕੁਲ ਮੋਬਾਈਲ ਸਕਰੀਨ ਤੇ ਆ। ਤੇ ਗੱਲਬਾਤ ਆਪਾਂ ਵੀਰ ਹੋਣਾ ਨਾਲ ਕਰਕੇ ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਪਸ਼ੂ ਜਿਹੜਾ ਪਸੰਦ ਆਊਗਾ ਉਹਦੀ ਨਰਕ ਪਰਖਾ ਤਸੱਲੀ ਆ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਤੇ ਵਹਿੜਾਂ ਘੱਟੋ ਘੱਟ ਵੀ ਜ਼ਿਆਦੀਆਂ ਨਹੀਂ ਤੇ ਚਾਰ ਚਾਰ ਨਗ ਹੋਣਗੇ ਵਹਿੜਾਂ ਤੇ ਚਾਰ ਹੀ ਮੱਝਾਂ ਨੇ ਹੈਗੀਆਂ, ਮੱਝਾਂ ਝੋਟੀਆਂ ਚਾਰ ਨੇ, ਜਿਨ੍ਹਾਂ ਦੇ ਵਿੱਚ ਕੋਈ ਤਾਜ਼ੀ ਆ ਜਾਂ ਉੱਚੇ ਬੱਚੇ ਦੇ ਵਿੱਚ ਆ, ਤੋਕੜ ਗੱਭਣਾ, ਪੂਰੀ ਡਿਟੇਲ ਆ ਉਹ ਆਪਾਂ ਗੱਲਬਾਤ ਕਰਕੇ ਲੈਂਦੇ ਆ ਜਾਓ। ਤੇ ਜੋਗਾ ਸਿੰਘ ਨਾਲ ਹੋਣਗੇ ਵੀਰ ਤੇ ਨਾਲ ਬਾਈ ਦੀਪਾ ਹੋਊਗਾ। ਆਜੋ ਭਰਾ ਜੀ, ਸਭ ਤੋਂ ਪਹਿਲਾਂ ਬਾਈ ਜੋਗਾ ਸਿੰਘ ਤੇ ਦੀਪੇ ਵੀਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਭਰਾ ਜੀ?
ਹਾਂਜੀ ਹਾਂਜੀ,
ਵਧੀਆ ਵਧੀਆ ਜੀ, ਵਧੀਆ।
ਤੇ ਕਿਵੇਂ ਕਾਰੋਬਾਰ?
ਕਾਰੋਬਾਰ ਵਧੀਆ।
ਸਭ ਵਧੀਆ ਜੀ, ਠੀਕ ਠਾਕ ਜੀ।
ਤੇ ਪਿਛਲੀ ਵੀਡੀਓ ਪਾਈ ਸੀ ਪਸ਼ੂ ਤੁਸੀਂ ਉਹਨਾਂ ਝੱਟ ਵੇਚ ਗਏ ਸੀ, ਫਿਰ ਉਹ ਪਸ਼ੂ ਭਾਅ ਪੜਤਾ ਵੀ ਜਾਇਜ਼ ਸੀ, ਭਾਅ ਪੜਤਾ ਸੀਗਾ।
ਹਾਂਜੀ, ਵੇਖ ਗਏ ਜੀ ਉਹ। ਹਾਂਜੀ ਹਾਂਜੀ ਹਾਂਜੀ।
ਤੇ ਅੱਜ ਪਸ਼ੂ ਘੱਟੋ ਘੱਟ ਆਪਣੇ ਕੋਲ ਅੱਠ ਨੌ ਨਗ ਹੋਣਗੇ ਜੀ,
ਸੱਤ ਹੈ ਜੀ।
ਹਾਂਜੀ, ਸੱਤ ਨਗ ਆ ਸਾਰੇ।
ਸੱਤ ਨਗ।
ਚਾਰ ਗਾਵਾਂ ਤੇ ਤਿੰਨ ਮੱਝਾਂ ਜੀ।
ਠੀਕ ਆ ਜੀ, ਚਾਰ ਗਾਵਾਂ ਤੇ ਤਿੰਨ ਮੱਝਾਂ ਤੇ ਸੂਏ ਸੂਏ ਸਾਰੇ ਹੈਗੀਆਂ ਜੀ।
ਹਾਂਜੀ ਹਾਂਜੀ। ਹਾਂਜੀ, ਕੁਛ ਗੱਭਣ ਆ, ਕੁਛ ਸੂਏ ਆ।
ਠੀਕ ਆ। ਤੇ ਕਿੰਨੇ ਰੇਟ ਰੂਟ ਅੱਜ ਕੀ ਚੱਲਣ ਡਿਆ ਫਿਰ ਜੀ, ਕਿੱਥੋਂ ਲੈ ਕੇ ਕਿੰਨੇ ਤੱਕ ਅੱਜ ਦੇ ਦੋਗੇ ਪਸ਼ੂ?
ਹਾਂਜੀ। ਬਾਈ ਤੇਈ ਤੋਂ ਚਾਲੂ ਹੋ ਕੇ ਤੇ ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਤੱਕ ਗਾਵਾਂ ਹੈਗੀਆਂ ਜੀ।
ਅੱਛਾ ਜੀ,
ਦੱਸ ਦਿੰਦੇ ਸਾਰਾ ਰੇਟ, ਦੱਸ ਦਿੰਦੇ ਆਪਾਂ ਹੁਣੇ ਸਾਰੇ।
ਬਿਲਕੁਲ ਜੀ ਬਿਲਕੁਲ। ਨਾਲ ਨਾਲ ਦੀ ਆਪਾਂ ਪਸ਼ੂ ਦਿਖਾਉਣੇ ਆ, ਨਾਲ ਕਰਦੇ ਆ ਡਿਟੇਲ ਸਾਂਝੀ। ਤੇ ਵੀਰ ਪਹਿਲੇ ਨੰਬਰ ਤੇ ਇਹ ਐਚ ਐਫ ਆਪਣੇ ਕੋਲ ਵੈੜ ਆ ਗਈ ਜਿਹੜੀ ਬੱਛੀ, ਠੀਕ ਆ, ਐਚ ਐਫ ਵੈੜ ਆ।
ਹਾਂਜੀ।
ਤੇ ਕਿਵੇਂ ਆ ਮੂੰਹੋਂ ਦੰਦੋਂ ਕਿਵੇਂ ਆ ਜੀ?
ਤੇ ਦੂਜਾ ਸੂਆ ਭਾਈ।
ਦੂਜਾ ਸੂਆ ਜੀ।
ਹਾਂਜੀ ਹਾਂਜੀ ਹਾਂਜੀ।
ਆ ਜ਼ਬਾਨ ਫਿਰ ਤੇ ਜੀ ਕੋਈ ਛਿੱਗੀ ਵੀ ਹੋ ਸਕਦੀ ਹੈ। ਠੀਕ ਆ, ਤੇ ਜ਼ਬਾਨ ਆ ਜੀ ਹੈ।
ਜਵਾਨ ਹੋ ਗਏ ਜੀ। ਹਾਂਜੀ।
ਤੇ ਕੱਦ ਬੁੱਤ ਜਿਹੜਾ ਦੋਸਤੋ ਫੁੱਲ ਵੱਡੀ ਹਾਈਟ ਆ, ਕੱਦ ਕਾਠੀ ਤੁਸੀਂ ਆ ਵੀਡੀਓ ਦੇ ਵਿੱਚ ਨੋਟ ਜ਼ਰੂਰ ਕਰ ਲਿਓ ਵੀ ਦੂਰੋਂ ਨੇੜਿਓਂ ਕਿਸੇ ਆਉਣਾ ਵੀ ਫੁੱਲ ਵੱਡੀ, ਜਿਵੇਂ ਆਪਾਂ ਫਾਰਮ ਦੀਆਂ ਬੱਛੀਆਂ ਵਹਿੜਾਂ ਵੇਖਦੇ ਆ, ਐਚ ਐਫ ਪਿਓਰ ਬੋਦੀ ਵਾਲੀ ਵਹਿੜ ਆ, ਜਾਜੂਤ ਵਾਲੀ ਆ ਪੂਰੀ। ਤੇ ਥਣ ਚੱਡਾ ਤੁਸੀਂ ਆ ਵੇਖ ਸਕਦੇ ਹੋ। ਤੇ ਸਮਾਂ ਕਿੰਨਾ ਹੋ ਗਿਆ ਵੀਰ ਸੂਈ ਨੂੰ?
ਇਹਨੂੰ ਭਾਈ ਪੰਜ ਚਾਰ ਦਿਨ ਹੋ ਗਏ ਸੂਈ ਨੂੰ।
ਪੰਜ ਚਾਰ ਦਿਨ। ਬੱਚਾ ਥੱਲੇ ਕੀ?
ਬੱਚਾ ਜੀ।
ਅੱਛਾ ਜੀ।
ਬੱਚਾ, ਬੱਚਾ ਮੇਲ ਕਾਫ ਆ ਥੱਲੇ ਬੱਚਾ ਭਰਾਵੋ। ਤੇ ਆਹ ਜਿਹੜੀ ਦੋਸਤੋ ਵਹਿੜ ਹੈਗੀ ਹੈ। ਤੇ ਹੁਣ ਫਿਰ ਦੁੱਧ ਤੇ ਦੁੱਧ ਤੇ ਹੈ ਨਾ ਜੀ
ਹਾਂਜੀ ਹਾਂਜੀ ਹਾਂਜੀ, ਦੁੱਧ ਵੀਹ ਕਿਲੋ ਦੁੱਧ ਭਾਈ।
ਹਾਂਜੀ, ਦੁੱਧ ਤੇ।
ਵੀਹ ਕਿਲੋ ਜਿਹੜਾ ਹਾਜ਼ਰ ਬਿਲਕੁਲ।
ਹਾਂਜੀ, ਬਿਲਕੁਲ ਹਾਜ਼ਰ ਜਿਹੜਾ ਵੀਹ ਕਿਲੋ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਖੋਲ ਕੇ ਦਿਖਾ ਦਈਏ ਵੀਰ ਦੀਪੇ। ਵੀਹ ਕਿਲੋ ਜਿਹੜਾ ਭਰਾਵੋ ਹੁਣ ਮੌਕੇ ਤੇ ਹਾਜ਼ਰ ਆ, ਠੀਕ ਆ। ਥੱਲੇ ਬੱਚਾ ਬੱਚਾ ਮੇਲ ਕਾਫ ਆ। ਤੇ ਬਾਡੀ weight ਪੂਰਾ ਵਹਿੜ ਦਾ, ਵੱਡੇ ਕੱਦ ਕਾਠ ਦੇ ਵਿੱਚ ਆ, ਭਾਰੀ ਸਰੀਰਕ ਬਣਤਰ ਜੇਕਰ ਆਪਾਂ ਦੇਖੀਏ ਤਾਂ ਨੋਟ ਕਰਾ ਦਿੰਦੇ ਆ ਤੁਹਾਨੂੰ ਵੀ ਫੁੱਲ ਵਜਨਦਾਰ ਆ, ਠੀਕ ਆ। ਤੇ ਥਣ ਚੱਡੇ ਦੀ ਆ ਤੁਸੀਂ ਵੇਖ ਸਕਦੇ ਹੋ, ਆਹ ਦੇਖੋ ਜੀ।
ਮੋੜ ਲਿਓ ਅੱਗੋਂ, ਮੋੜ ਲਿਓ ਜੀ। ਆਹ ਮੂੰਹ ਮੱਥਾ, ਆਹ ਫੇਸ ਕੁਆਲਿਟੀ ਹੈ ਜੀ। ਠੀਕ ਆ ਦੀਪੇ ਭਾਈ, ਐ ਨੂੰ ਤੋੜ ਕੇ ਅੱਗੋਂ ਮੋੜ ਦਿਓ ਜੀ। ਲੈ ਜੀ। ਅੱਛਾ ਜੋਗੇ ਵੀਰ, ਕਿੰਨਾ ਕੁ ਮੁੱਲ ਫਿਰ?
ਹਾਂਜੀ,
ਮੁੱਲ ਕਿੰਨਾ?
ਮੁੱਲ ਜੀ ਪਚਵੰਜਾ ਹਜ਼ਾਰ ਕਰਦੇ ਆ, ਪੰਜਾਹ ਦੀ ਦੇ ਦਾਂਗੇ ਜੀ।
ਪੰਜਾਹ ਦੀ ਹਾਂ ਨਾ ਜੀ?
ਹਾਂਜੀ, ਪੰਜਾਹ ਦੀ ਦੇ ਦਾਂਗੇ,
ਠੀਕ ਆ, ਪਚਵੰਜਾ ਹਜ਼ਾਰ ਮੁੱਲ ਹੈ ਭਰਾਵੋ, ਤੇ ਪੰਜਾਹ ਹਜ਼ਾਰ ਵੀਰਾਂ ਦਾ ਵੀ ਹਾਂ ਨਾ ਜਿਹੜੀ ਉਹ ਪੰਜਾਹ ਹਜ਼ਾਰ ਆ।
ਪੰਜਾਹ ਦੀ ਦੇ ਦਾਂਗੇ।
ਤੇ ਤਾਜ਼ੀ ਸੂਈ ਆ, ਬੱਚਾ ਨਾਲ ਤੁਹਾਨੂੰ ਦਿਖਾਤਾ ਆਪਾਂ, ਠੀਕ ਆ। ਤੇ ਵੀਹ ਕਿਲੋ ਜਿਹੜਾ ਦੁੱਧ ਹੈਗਾ ਤੇ ਮੌਕੇ ਤੇ ਹੁਣ ਜਿਹੜਾ ਮੌਜੂਦ ਆ। ਇਸ ਤੋਂ ਬਾਅਦ ਵੀਰ ਦੀਪੇ ਭਾਈ ਅਗਲੀ ਬਈ ਜੋਗੇ ਅਗਲੀ ਦੀ ਕੀ ਇਨਫੋਰਮੇਸ਼ਨ?
ਇਹ ਨਾ ਭਾਈ ਬੱਚੇ ਬਗੈਰ ਬੱਚੀ।
ਬੱਚੇ ਬਗੈਰ ਜੀ।
ਬਿਨ ਬੱਚੇ ਹੋ ਆ ਤੇ ਮੂੰਹ ਚੌਗੀ ਆ।
ਹਾਂਜੀ, ਚਾਰ ਦੰਦ ਬੱਚੀ ਆ।
ਤੇ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਹੋਣਗੇ ਭਾਈ ਦੋ ਕੁ ਮਹੀਨੇ ਸੂਈ।
ਦੋ ਕੁ ਮਹੀਨੇ ਹੋ ਗਏ ਆ।
ਹਾਂਜੀ।
ਤੇ ਦੁੱਧ ਆਪਾਂ ਕਿੰਨਾ ਹਾਜ਼ਰ ਹੁਣ ਥੱਲੇ?
ਦੁੱਧ ਭਾਈ ਉਹ ਨੌ ਕਿਲੋ, ਆਪਾਂ ਅੱਠ ਕਿਲੋ ਕਰਕੇ ਦਵਾਂਗੇ ਜੀ।
ਠੀਕ ਹੈ ਜੀ, ਨੌ ਕਿਲੋ ਆ, ਪਰ ਅੱਠ ਕਿਲੋ ਜਿਹੜਾ ਦੋਸਤੋ ਵੀਰਾਂ ਦਾ ਵੀ ਦੁੱਧ ਆਪਾਂ ਬਿਲਕੁਲ ਜਿਹੜਾ ਮਿੰਤੀ ਕਿਸੇ ਨੂੰ ਬਣਾ ਕੇ ਦੁੱਧ ਫਿਰ ਦੇਵਾਂਗੇ।
ਹਾਂਜੀ।
ਤੇ ਕੋਈ ਡੇਢ ਮਹੀਨਾ ਮੰਨ ਸਕਦਾ, ਦੋ ਮਹੀਨੇ ਮੰਨ ਸਕਦੇ ਆ, ਬਿਨ ਬੱਚੇ ਤੋਂ ਆ ਦੋਸਤੋ। ਤੇ ਅੱਠ ਨੌ ਅੱਠ ਨੌ ਜਿਹੜਾ ਦੁੱਧ ਤੇ ਹੁਣ ਬਿਲਕੁਲ ਇਸ ਟਾਈਮ ਜਿਹੜਾ ਮੌਜੂਦ ਹੈ ਇਹਦੇ ਕੋਲ।
ਖਾਲੀ ਤੋੜ।
ਤੇ ਮੂੰਹੋਂ ਚਾਰ ਦੰਦ ਦਾ, ਪਲੂਣ ਪਹਿਲਾ ਸੂਆ ਵੱਛੀ ਕਿਤੇ ਸੂਈ ਹੋਣੀ ਆ। ਆਹ ਫੇਸ ਕੁਆਲਿਟੀ ਵੇਖ ਸਕਦੇ ਹੋ ਜੀ, ਠੀਕ ਆ। ਬਾਕੀ ਆਹ ਦੰਦੋਂ ਵੀ ਵੇਖ ਸਕਦੇ ਹੋ, ਠੀਕ ਆ। ਆਹ ਵੇਖੋ ਜੀ,
ਚਾਰ ਦਾ
ਆਹ ਵੇਖੋ, ਠੀਕ ਹੈ ਜੀ। ਬਾਕੀ ਪਸਮਾ ਧਾਰ ਵਧੀਆ, ਇੱਕ ਨੰਬਰ ਆ ਜੀ।
ਇੱਕ ਨੰਬਰ ਜੀ, ਇੱਕ ਨੰਬਰ।
ਲਓ ਵੀ।
ਠੰਡੀ ਸੀਲ, ਕੋਈ ਗੱਲ ਨਹੀਂ।
ਹਾਂ। ਅੱਛਾ ਭਰਾ ਜੀ, ਫਿਰ ਇਹ ਲੈਣ ਦੇਣ ਦਾ ਕੀ?
ਇਹਦਾ ਜੀ ਮੁੱਲ ਪੰਜੀ ਹਜ਼ਾਰ ਕਰਦੇ ਆ, ਤੇਈ ਹਜ਼ਾਰ ਦੀ ਦੇ ਦਾਂਗੇ ਜੀ।
ਹੂੰ ਤੇਈ ਹਜ਼ਾਰ ਦੀ।
ਹਾਂਜੀ,
ਠੀਕ ਆ ਜੀ, ਪੱਚੀ ਹਜ਼ਾਰ ਮੁੱਲ ਆ ਤੇ ਤੇਈ ਹਜ਼ਾਰ ਦੇ ਵੀਰਾਂ ਦਾ ਵੀ ਆਪਾਂ ਦੇ ਦਾਂਗੇ, ਠੀਕ ਆ ਜੀ। ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਦਿਖਾਈ ਆ। ਇਸ ਤੋਂ ਬਾਅਦ ਇੱਕ ਅੱਗੇ ਕ੍ਰੋਸ ਅੰਗ ਜਰਸੀ ਦੇ ਵਿੱਚ ਅੱਗੇ ਵੱਛੀ ਆ ਗਈ ਆ, ਇਹ ਵੀ ਆਪਾਂ ਲੈਂਦੇ ਆ ਡਿਟੇਲ। ਤੇ ਵੀਰ ਇਹਦਾ ਫਿਰ ਸੂਆ ਕਿੰਨਵਾਂ ਤੇ ਸਮਾਂ ਕਿੰਨਾ ਹੋ ਗਿਆ ਇਹਨੂੰ ਸੂਈ ਨੂੰ?
ਇਹ ਵੀਰ ਜੀ ਹੈਗੀ ਜੇ ਦੂਜੇ ਸੂਏ ਸੂਈ ਆ ਤੇ ਤਿੰਨ ਕੁ ਦਿਨ ਹੋਏ ਸੂਈ ਨੂੰ, ਤਿੰਨ ਚਾਰ ਦਿਨ ਹੋਏ ਸੂਈ ਨੂੰ।
ਹਾਂਜੀ, ਠੀਕ ਆ ਜੀ।
ਹਾਂਜੀ।
ਤਿੰਨ ਚਾਰ ਦਿਨ ਹੀ ਹੋਏ ਸੂਈ ਨੂੰ।
ਹਾਂਜੀ, ਵੱਛੀ ਇਹਦੇ ਮਗਰ ਆ ਜੀ।
ਅੱਛਾ ਜੀ, ਸੂਆ ਵੀ ਦੂਜਾ ਹੀ ਹੈ?
ਹਾਂਜੀ, ਦੂਜਾ ਦੂਜਾ ਸੂਆ ਜੀ।
ਦੂਜਾ ਦੂਜਾ
ਦੂਜਾ ਸੂਆ ਜੀ, ਠੀਕ ਆ, ਸੂਆ ਦੂਜਾ।
ਹਾਂਜੀ।
ਤੇ ਬਾਕੀ ਆ ਜਿਹੜੀ ਫੇਸ ਆ ਦੋਸਤੋ ਤੁਸੀਂ ਵੇਖ ਸਕਦੇ ਹੋ, ਮੂੰਹ ਮੱਥਾ ਛੋਟਾ ਜਿਹਾ ਕੰਨ, ਠੀਕ ਆ। ਜਰਸੀ ਆ ਪੱਕੀ, ਥੋੜਾ ਕ੍ਰੋਸ ਤੁਸੀਂ ਮੰਨ ਸਕਦੇ ਕਿਉਂਕਿ ਥੋੜਾ ਰੰਗ ਦੇ ਵਿੱਚ ਵੀਰਾਂ ਨੇ ਕਹਿਣਾ ਵੀ ਥੋੜਾ ਜਿਹਾ ਮਿਕਸ ਹੋ ਗਿਆ ਥੋੜੀ ਬਹੁਤੀ, ਠੀਕ ਆ। ਉਹ ਤੁਸੀਂ ਐਸਟੀਮੇਟ ਆਪਦਾ ਲਗਾ ਲਿਓ। ਤੇ ਬੱਚਾ ਇਹਦਾ ਵੱਛੀ
ਹਾਂਜੀ, ਵੱਛੀ ਹੈ ਜੀ।
ਵੱਛੀ ਹੈ ਜੀ।
ਵੱਛੀ ਆ, ਵੱਛੀ ਆਪਾਂ ਦਿਖਾਉਣੇ ਆ। ਆਹ ਵੇਖੋ ਜੀ, ਆਹ ਵੱਛੀ ਆ, ਸਹਿ ਦਾ ਬੱਚਾ ਹੁੰਦਾ ਜਿਵੇਂ, ਇਹ ਤਾਂ ਖਰਗੋਸ਼ ਦਾ ਬੱਚਾ ਹੁੰਦਾ ਜਿਵੇਂ, ਆਹੋ ਨਿੱਕਾ ਜਿਹਾ ਵੱਛੀ ਹੈ।
ਛੋਟੀ ਹੈ ਬੱਚੀ, ਛੋਟਾ ਹੈ ਜੀ ਬੱਚਾ।
ਆਹ ਵੇਖੋ ਜੀ, ਇਹ ਤਾਂ ਬੱਕਰੀ ਦਾ ਪੱਠ ਨਹੀਂ ਪਠੋਰਾ ਹੁੰਦਾ ਉਹ ਹਿਸਾਬ ਕਿਤਾਬ 'ਚ ਵੀ ਬਿਲਕੁਲ ਛੋਟਾ ਸਾਈਜ਼ ਹੈ ਨਾ।
ਹਾਂਜੀ ਹਾਂਜੀ।
ਆਹੋ ਆਹੋ। ਤੇ ਅੱਛਾ ਵੀਰ ਦੀਪੇ ਬਾਈ, ਕਿੰਨਾ ਕੁ ਦੁੱਧ ਵੀਰ ਇਹਦੇ ਥੱਲੇ
ਇਹ ਥੱਲੇ ਵੀਰ ਜੀ ਦੁੱਧ ਹੈਗਾ ਜੇ ਕੋਈ ਬਾਰਾਂ ਤੇਰਾਂ ਕਿਲੋ ਦੁੱਧ ਹੈਗਾ ਜੀ।
ਇਸ ਟਾਈਮ?
ਹਾਂਜੀ, ਦੋ ਤਿੰਨ ਦਿਨ ਦੀ ਇਹ ਸੂਈ ਹੈ ਜੀ।
ਦੋ ਤਿੰਨ ਦੀ ਫਿਰ ਬੌਲੇ ਦੇ ਵਿੱਚ ਹੀ ਆਪਾਂ ਮੰਨ ਸਕਦੇ ਵੈਸੇ
ਹਾਂਜੀ ਹਾਂਜੀ, ਬੋਲਾ ਜੀ, ਬੋਲਾ ਜੀ।
ਹਾਂਜੀ ਹਾਂਜੀ ਹਾਂਜੀ, ਬਾਰਾਂ ਤੇਰਾਂ ਕਿਲੋ ਹੈਗਾ ਜੀ।
ਬੌਲਾ ਹੀ ਹੈ। ਠੀਕ ਹੈ ਜੀ, ਬਾਰਾਂ ਤੇਰਾਂ ਕਿਲੋ ਭਰਾਵੋ ਬੌਲਾ ਆਇਆ, ਠੀਕ ਆ।
ਹਾਂਜੀ।
ਤੇ ਬਾਕੀ ਆਹ ਵੱਛੀ ਆ, ਕੱਦ ਕਾਠੀ ਤੁਸੀਂ ਵੇਖ ਸਕਦੇ ਹੋ, ਬਾਕੀ ਦਰਮਿਆਨੇ ਕੱਦ ਕਾਠ ਦੇ ਵਿੱਚ ਆ ਤੇ ਚੰਗੀ ਆ। ਰੇਟ ਭਾਅ ਪੜਦੇ ਇਹਨੂੰ ਜੇਕਰ ਆਪਾਂ ਵੇਖ ਕੇ ਚੱਲਾਂਗੇ ਤੇ ਫਿਰ ਚੰਗੀ ਆ। ਇੱਕ ਤਾਜੀ ਸੂਈ ਆ, ਵਾਧੇ ਬੰਦੀ ਇਹ ਆ ਵੀ ਤਾਜੀ ਸੂਈ ਆ, ਥੱਲੇ ਬੱਚਾ। ਤੇ ਕੋਈ ਵੀਰ ਆਪਦੀ ਚੋਪ ਸਮਾ ਸਕਦਾ ਘਰੇ, ਇੱਕ ਟਾਈਮ ਦੋ ਟਾਈਮ ਤਸੱਲੀ ਨਾਲ ਜਿਹੜੀ ਆ ਕਰ ਸਕਦੇ ਹੋ ਤੁਸੀਂ ਚਵਾਈ। ਆਹ ਕਰੋ ਚੈੱਕ ਜੀ, ਮਾੜਾ ਇਹਨੂੰ ਹਿੱਕ ਦਿਓ ਇਹਨੂੰ ਬਾਈ ਦੀਪੇ। ਆਹ ਦੇਖੋ ਜੀ। ਅੱਛਾ ਭਾਜੀ, ਫਿਰ ਇਹ ਕਿੰਨੇ ਕੁ ਦੀ ਦੇ ਲਿਆ ਕਰਦੇ?
ਇਹਦਾ ਮੁੱਲ ਪੰਤਾਲੀ ਹਜ਼ਾਰ ਕਰਦੇ ਆ ਜੀ, ਚਾਲੀ ਦੀ ਦੇ ਦਾਂਗੇ ਜੀ।
ਅੱਛਾ ਜੀ, ਚਾਲੀ ਦੀ, ਠੀਕ ਆ।
ਹਾਂਜੀ,
ਹੋ ਜੂਗਾ ਉਹਦੇ ਚ ਥੋੜਾ ਬਹੁਤ ਛੋਟ ਛੱਪਾ?
ਕਰ ਦਾਂਗੇ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ।
ਮਾਨਤਾਨ ਵੀ ਜਿਹੜਾ ਦੋਸਤੋ ਇੱਥੋਂ ਚੰਗਾ ਵਧੀਆ ਹੋ ਜਾਊਗਾ, ਬਿਲਕੁਲ ਵਾਜਬ ਰੇਟ ਨੇ। ਉਹਦੇ 'ਚੋਂ ਵੀ ਜਿਹੜੇ ਮਾਨਤਾਨ ਰੱਖੇ ਹੋਏ ਨੇ ਬਾਈ ਹੋਰਾਂ ਨੇ, ਜਿਹੜਾ ਸੱਜਰ ਪਸ਼ੂ ਆ ਉਹ ਵੀ ਤੁਹਾਨੂੰ ਵੇਖਣ ਦੇ ਵਿੱਚ ਆਊਗਾ ਘੱਟ, ਬਿਲਕੁਲ ਭਾਅ ਪੜਤੇ ਵਾਲਾ, ਠੀਕ ਆ। ਇਸ ਤੋਂ ਬਾਅਦ ਇੱਕ ਚੌਥੇ ਨੰਬਰ ਤੇ ਤੁਹਾਨੂੰ ਅਗਲੀ ਜਿਹੜੀ ਆਪਾਂ ਇਹ ਵਹਿੜ ਦਿਖਾਉਣੀ ਆ ਤੇ ਇਹਦੀ ਡਿਟੇਲ ਆਪਾਂ ਲੈਂਦੇ ਆ ਵੀਰ ਤੋਂ। ਅੱਛਾ ਵੀਰ, ਕਿੰਨਵਾਂ ਸੂਆ ਤੇ ਸਮਾਂ ਇਹਨੂੰ ਕਿੰਨਾ ਹੋ ਗਿਆ?
ਦੂਜਾ ਸੂਆ ਜੀ।
ਦੂਜਾ ਸੂਆ ਤੇ ਟਾਈਮ?
ਹਾਂਜੀ।
ਟਾਈਮ ਭਾਈ ਉਹ ਵੀਹ ਕੁ ਦਿਨ ਹੋ ਗਏ ਸੂਈ ਨੂੰ।
ਵੱਛਾ ਜੀ ਮਗਰ, ਵੱਛਾ ਵਿਖਾ ਲਓ।
ਅੱਛਾ ਅੱਛਾ, ਵੀਹ ਕੁ ਦਿਨ ਸਮਾਂ ਹੋ ਗਿਆ ਭਰਾਵੋ। ਆਹ ਮਗਰ ਵੱਛਾ ਜੀ, ਆਹ ਦੇਖੋ, ਠੀਕ ਆ। ਅੱਛਾ, ਦੁੱਧ ਦੇ ਥੱਲੇ ਕਿੰਨਾ ਚਵਾ ਦਾਂਗੇ ਜੀ?
ਦੁੱਧ ਥੱਲੇ ਭਾਈ ਅੱਠ ਕਿਲੋ ਹੈਗਾ।
ਅੱਠ ਕਿਲੋ ਜੀ।
ਅੱਠ ਕਿਲੋ ਹੈ ਮਿੰਤੀ ਲਈ ਬਿਲਕੁਲ ਅੱਠ ਕਿਲੋ ਜੀ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਅੱਠ ਕਿਲੋ ਆ ਤੇ ਅੱਠ ਕਿਲੋ ਹੀ ਹੈ।
ਠੀਕ ਹੈ ਭਰਾ, ਅੱਠ ਕਿਲੋ ਜਿਹੜਾ ਦੋਸਤੋ ਦੁੱਧ ਆ, ਠੀਕ ਆ।
ਹਾਂਜੀ। ਹਾਂਜੀ।
ਤੇ ਵੀਹ ਦਿਨ ਦਾ ਸਮਾਂ ਵੀਰਾਂ ਦਾ ਵੀ ਵੀਹ ਕੁ ਦਿਨ ਦਾ ਤੁਸੀਂ ਸਮਾਂ ਮੰਨ ਸਕਦੇ ਹੋ। ਆਹ ਬੱਚਾ ਇਹਦਾ ਵੇਖ ਸਕਦੇ ਹੋ, ਮੇਲ ਕਾਫ ਆ, ਠੀਕ ਹੈ ਜੀ, ਬੱਚਾ। ਤੇ ਥਣ ਚੱਡਾ ਤੁਸੀਂ ਆਹ ਕਰੋ ਚੈੱਕ, ਆਹ ਦੇਖੋ ਜੀ, ਲਓ, ਠੀਕ ਹੈ, ਥਣ ਥੁਣ ਬਿਲਕੁਲ ਲੰਬਾ ਥਣ ਆ ਤੇ ਹੱਥ ਚਵਾਈ ਵਾਲਾ ਜਿਹੜਾ ਬਿਲਕੁਲ ਥਣ ਆ। ਕਰੋ ਚੈੱਕ ਜੀ, ਆਹ ਲਓ ਜੀ। ਅੱਛਾ ਦੀਪੇ ਬਾਈ, ਫਿਰ ਇਹਦਾ ਲੈਣ ਦੇਣ ਕਿੱਥੋਂ ਕੁ ਤੱਕ ਜਿਹੜੀ ਵੇਚ ਦੇਣੀ ਆਪਾਂ ਸਹੀ ਸਹੀ ਹੈ?
ਵੀਰ ਜੀ ਤੀਹ ਹਜ਼ਾਰ ਮੁੱਲ ਕਰਦੇ ਆ, ਅਠਾਈ ਹਜ਼ਾਰ ਦੀ ਦੇ ਦਾਂਗੇ।
ਹੂੰ ਹੂੰ ਅਠਾਈ ਹਜ਼ਾਰ ਦੀ।
ਹਾਂਜੀ
ਦੋਨੋਂ ਟਾਈਮ ਬੱਚੇ ਦੇ ਪਸਮਾ ਹੁੰਦਾ ਸਾਰਾ ਕੁਝ,
ਹਾਂਜੀ ਹਾਂਜੀ, ਦੋਵੇਂ ਟਾਈਮ।
ਹਾਂਜੀ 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 ਬੱਚੇ ਦੇ।
ਦੋਵੇਂ ਟਾਈਮ ਹੈ ਜੀ।
ਹਾਂਜੀ,
ਬਾਕੀ ਠੰਡੀ ਸੀਲ ਸਲਾਹ ਪੂਰੀ।
ਬਹੁਤ ਜ਼ਿਆਦਾ।
ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਹੈ ਵੀ ਤੀਹ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੈ, ਅਠਾਈ ਹਜ਼ਾਰ ਦੀ ਹਾਂ ਨਾ ਜਿਹੜੀ ਹੈ,
ਅਠਾਈ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ, ਸੌ ਰੁਪਈਆ ਛੋੜ ਕਰ ਦਾਂਗੇ ਜੀ।
ਠੀਕ ਹੈ। ਤੇ ਅਠਾਈ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਕੋਈ ਰੱਸਾ ਛੜਾਈ ਆਪਾਂ ਕਹਿ ਲਈਏ ਵੀ ਛੋਟ ਛੱਪਾ ਕੋਈ ਸੌ ਦੋ ਸੌ ਦਾ ਕੋਈ ਇੱਧਰ ਉੱਧਰ ਸੌ ਦਾ ਜਿਹੜਾ ਹੋ ਜਾਊਗਾ ਮੌਕੇ ਤੇ, ਠੀਕ ਆ। ਤੇ ਇਸ ਤੋਂ ਬਾਅਦ ਅਗਲੇ ਜਿਹੜੇ ਪਸ਼ੂ ਤੁਹਾਨੂੰ ਦਿਖਾਉਣੇ ਆ, ਇਹ ਚਾਰ ਨਗ ਜਿਹੜੇ ਹੋਣਗੇ, ਤਿੰਨ ਹੁਣ ਇਹ ਬਿਲਕੁਲ ਮੱਝਾਂ ਝੋਟੀਆਂ ਆ ਗਈਆਂ, ਠੀਕ ਆ।
ਅਗਲੇ ਬੰਨੇ ਅੱਠ
ਤੇ ਇਹਨਾਂ ਦੇ ਵਿੱਚੋਂ ਕੋਈ ਗੱਭਣ ਤੋਕੜ ਵੀ ਹੈਗੀ ਆ ਜੀ?
ਇਹਨੂੰ ਭਾਈ ਮਹੀਨਾ ਹੋ ਗਿਆ ਬਣੀ ਨੂੰ, ਛਿੱਗੀ ਝੋਟੀ।
ਅੱਛਾ ਜੀ, ਮੂੰਹ ਛੇ ਦੰਦ, ਛਿੱਗੀ ਛਿੱਗੀ ਝੋਟੀ ਆ ਜੀ, ਤੇ ਬਣੀ ਨੂੰ ਇੱਕ ਮਹੀਨਾ ਹੋ ਗਿਆ।
ਹਾਂਜੀ, ਚੌ ਹਾਂ ਚੌਂ ਪੰਜਾਂ ਮਹੀਨੇ ਸੂਈ, ਕੱਟੀ ਮਗਰਿਆ। ਹਾਂਜੀ,
ਤੇ ਫਿਰ ਦੀਪੇ ਬਾਈ ਨੂੰ ਸੂਈ ਨੂੰ ਟਾਈਮ ਕਿੰਨਾ ਹੋ ਗਿਆ ਹੋਊਗਾ?
ਟਾਈਮ ਇਹਨੂੰ ਭਾਈ ਚਾਰ ਪੰਜ ਮਹੀਨੇ ਹੋ ਗਏ, ਕੱਟੀ ਮਗਰਿਆ।
ਕੱਟੀ ਮਗਰ। ਤੇ ਦੁੱਧ ਹੁਣ ਕਿੰਨਾ ਇਸ ਟਾਈਮ?
ਛੇ ਕਿਲੋ ਦੁੱਧ ਹੋਊ, ਸੱਤ ਕਿਲੋ ਦੱਸਣਾ, ਛੇ ਕਿਲੋ ਜੀ।
ਛੇ ਕਿਲੋ, ਠੀਕ ਹੈ। ਦੂਜੇ ਨਹੀਂ ਝੋਟੀ ਹੈ ਪਹਿਲਾਂ
ਨਹੀਂ, ਪਹਿਲਣਾ।
ਪਹਿਲਾਂ ਨੇ
ਹਾਂਜੀ ਹਾਂਜੀ
ਛਿੱਗੀ ਮੂੰਹ, ਠੀਕ ਆ। ਮੂੰਹ ਛੇ ਦੰਦ ਦਾ ਦੋਸਤੋ, ਤੇ ਦੁੱਧ ਵੀ ਵੀਰਾਂ ਦਾ ਵੀ ਛੇ ਕਿਲੋ ਹੈਗਾ ਨੈਟ ਨਾ ਜੀ,
ਹਾਂਜੀ ਹਾਂਜੀ।
ਨੈਟ ਛੇ ਕਿਲੋ ਜੀ।
ਛੇ ਕਿਲੋ। ਮਗਰ ਕੱਟੀ ਆ, ਕੱਟੀ ਤੁਹਾਨੂੰ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ। ਤੇ ਕੁੰਡੀ ਕੰਡੀ ਵੇਖੋ ਤੁਸੀਂ, ਪੂਰੀ ਸਕੀਨ ਸਕੂਨ ਪੂਰੀ ਆ ਮੂੰਹ ਮੱਥੇ ਦੀ। ਤੇ ਥਣ ਚੱਡਾ ਵੀ ਜਿਹੜਾ ਤੁਸੀਂ ਵੇਖੋਗੇ ਦੋਸਤੋ ਵੀ ਬਹੁਤ ਸੋਹਣੇ ਦਾ ਥਣ ਲੱਗਿਆ, ਵੇਖੋ ਕਰੋ ਚੈੱਕ। ਲੈ ਜਾਈਏ ਥੋੜਾ ਦੀਪੇ ਭਾਈ ਅੱਗੇ, ਬੱਚਾ ਨਾਲ ਹੀ ਦਿਖਾ ਦਈਏ, ਅੱਗੇ ਤੋਰ ਲਿਆ ਜੀ। ਆਹ ਕੱਟੀ ਹੈ ਨਾਲ ਜੀ, ਆਹ ਕਰੋ ਚੈੱਕ, ਠੀਕ ਹੈ। ਬਾਕੀ ਹੁਣ ਮਿਲਦੀ ਮੁਲਦੀ ਪਹਾੜੇ ਤੇ ਜਾਂ ਬੱਚੇ ਤੇ?
ਜਿੱਦਾਂ ਮਰਜ਼ੀ ਚੋਲੋ, ਭਾਵੇਂ ਪਹਾੜੇ ਤੇ ਚੋਲੋ ਤੇ ਭਾਵੇਂ ਬੱਚੇ ਤੇ ਚੋਲੋ।
ਠੀਕ ਹੈ ਜੀ, ਚਾਹੇ ਪਹਾੜੇ ਤੇ ਤੇ ਚਾਹੇ ਬੱਚੇ ਦੇ ਵੀਰਾਂ ਦਾ ਵੀ ਜਿਹੜਾ ਪਸਮਾ ਹੁੰਦਾ ਹੈ, ਠੀਕ ਆ, ਉਹ ਤੁਹਾਡੀ ਆਪਣੀ ਇੱਛਾ ਦੋਸਤੋ।
ਹਾਂਜੀ,
ਬਾਕੀ ਕੱਟੀ ਨਾਲ ਕਿਸੇ ਵੀਰ ਨੇ ਬਿਲਕੁਲ ਲੈ ਕੇ ਜਾਣੀ ਤੇ ਨਾਲ ਕੱਟੀ ਵੀ ਲੈ ਕੇ ਜਾ ਸਕਦਾ, ਕਿਉਂਕਿ ਬੱਚੇ ਤੇ ਵੀ ਮਿਲਦੀ ਆ ਤੇ ਪਹਾੜੇ ਤੇ ਚਾੜ ਤੇ ਵੀ ਪਸ਼ੂ ਜਿਹੜਾ ਇੱਥੋਂ ਕੁ ਤੱਕ ਸਮਾਂ ਜਿਹੜਾ ਜਿਹੜਾ ਪਸ਼ੂ ਚਵਾਈ ਕਰਦਾ ਜਾਂ ਕਰਾਉਂਦਾ, ਇੱਥੇ ਪਹਾੜੇ ਵੰਡੇ ਤੇ ਜਿਹੜਾ ਮਿਲਣਾ ਸ਼ੁਰੂ ਹੋ ਜਾਂਦਾ, ਠੀਕ ਆ। ਬਾਕੀ ਉਹ ਤੁਹਾਡੀ ਇੱਛਾ, ਕੱਟੀ ਆਪਾਂ ਦਿਖਾਤੀ ਆ।
ਬਾਕੀ ਸੀਲ ਬਹੁਤ ਜ਼ਿਆਦੀ, ਲੱਤ ਨਾਲ ਆਊਗੀ।
ਆਹ ਕਰੋ ਚੈੱਕ ਜੀ।
ਬਾਕੀ ਦੀਪੇ ਬਾਈ, ਬਾਕੀ ਚੋ ਪਸਮਾ ਇੱਕ ਸਾਰੇ ਦਾ ਵੀ
ਇੱਕ ਇੱਕ ਨੰਬਰ ਦਾ ਜੀ।
ਵਧੀਆ ਜੀ।
ਠੀਕ ਆ, ਠੀਕ ਆ।
ਹਾਂਜੀ
ਤੇ ਪਸ਼ੂ ਮਤਲਬ ਆਪਣੇ ਕੋਲ ਇਹ ਨਹੀਂ ਹੈਗਾ ਵੀ ਕੋਈ ਇੱਕ ਦਾ ਡੰਗ ਚੋਇਆ ਵੀ ਪਸ਼ੂ ਕਾਫੀ ਦੋ ਚਾਰ ਦਿਨ ਰੱਖ ਕੇ ਵੇਖੇ ਹੋਣੇ ਤੁਸੀਂ ਸਾਰੇ,
ਹਾਂਜੀ ਹਾਂਜੀ, ਕਿੱਥੇ।
ਹਾਂਜੀ ਹਾਂਜੀ
ਠੀਕ ਆ।
ਹਾਂਜੀ
ਕੋਈ ਦੋ ਚਾਰ ਦਿਨ ਪਸ਼ੂ ਰੱਖੇ ਹੁੰਦੇ ਆ ਤੇ ਫਿਰ ਕਹਿੰਦਾ ਪੰਜ ਚਾਰ ਡੰਗ ਦੀ ਕੋਈ ਸੱਤ ਡੰਗ ਦੀ ਚੁਆਈ ਹੋ ਜਾਂਦੀ ਆ
ਹਾਂ ਹਾਂਜੀ
ਹਾਂਜੀ।
ਤੇ ਤਸੱਲੀ ਹੋ ਜਾਂਦੀ ਆ, ਆਪਾਂ ਜਿਹੜੀ ਅੱਗੇ ਵੀ ਕਿਸੇ ਨੂੰ ਦੇ ਸਕਦੇ ਆ। ਤੇ ਬਾਕੀ ਆਹ ਥਣ ਜਿਹੜਾ ਬੈਕ ਸਾਈਡ ਤੋਂ ਤੁਸੀਂ ਵੇਖੋ, ਤੇ ਛੇ ਕਿਲੋ ਭਰਾਵੋ ਦੁੱਧ ਇਹਦੇ ਕੋਲ ਹੈਗਾ ਜੀ। ਹੁਣ ਮੌਕੇ ਤੇ ਕਿਸੇ ਵੀਰ ਨੇ ਆਪਦਾ ਬਿਲਕੁਲ ਤਸੱਲੀ ਨਾਲ ਜੋਖ ਕੇ ਵੇਖਣਾ ਤੇ ਤਸੱਲੀ ਕਰ ਸਕਦੇ ਹੋ ਘਰ ਪਹੁੰਚ ਕੇ, ਠੀਕ ਆ। ਮਗਰ ਕੱਟੀ ਆ। ਤੇ ਲੈਣ ਦੇਣ ਦਾ ਵੀਰੇ ਫਿਰ ਜੋਗੇ ਵੀਰ ਕਿੰਨਾ ਕੁ?
ਲੈਣ ਦੇਣ ਜੀ ਪਚਵੰਜਾ ਹਜ਼ਾਰ ਦੀ ਦੇ ਦੇਣੀ ਆਪਾਂ ਜੀ। ਸੱਠ ਹਜ਼ਾਰ ਮੁੱਲ ਕਰਦੇ ਹਾਂ ਜੀ।
ਪਚਵੰਜਾ ਦੀ। ਅੱਛਾ ਜੀ, ਤੇ ਪਚਵੰਜਾ ਹਜ਼ਾਰ ਲੈਣ ਦਾ,
ਹਾਂਜੀ, ਉਹਦੇ ਵਿੱਚੋਂ ਕਰ ਦਾਂਗੇ, ਮਾਨਤਾਨ ਕਰ ਦਾਂਗੇ ਜੀ।
ਠੀਕ ਆ ਜੀ।
ਹਾਂਜੀ
ਬਾਕੀ ਝੋਟੀ ਚੰਗੀ ਆ, ਜਿੰਨੀ ਵੀ ਓਵਰਆਲ ਆਪਾਂ ਗੱਲ ਕਰ ਲਈਏ ਝੋਟੀ ਚੰਗੀ ਆ। ਮੂੰਹ ਮੱਥੇ ਦੀ ਕਈ ਨਾ ਦੋਸਤੋ, ਕਈ ਨਾ ਸਿੰਗਾਂ ਦੇ ਵਿੱਚ ਕਾਜ ਹੁੰਦਾ ਵੀ ਸਿੰਗ ਕੋਈ ਟੁੱਟਾ ਜਾਂ ਕੈਪ ਕੋਕ ਲੱਤਾ ਕਿਸੇ ਤਰ੍ਹਾਂ ਦਾ, ਬਿਲਕੁਲ।
ਇਹ ਠੰਡੀ ਬਹੁਤ ਜ਼ਿਆਦਾ।
ਬਾਕੀ ਮੂੰਹ ਮਾ ਫੜ ਕੇ ਇਹੋ ਜਿਹੇ ਪਸ਼ੂ ਨੂੰ ਕੋਈ ਚੀਜ਼ ਵੀ ਦੇ ਸਕਦੇ ਆ,
ਹਾਂਜੀ ਹਾਂਜੀ।
ਠੀਕ ਆ। ਤੇ ਚੰਗੀ ਝੋਟੀ ਓਵਰਆਲ। ਇਸ ਤੋਂ ਬਾਅਦ ਆ ਜਾਓ ਅੱਗੇ, ਇੱਕ ਹੋਰ ਝੋਟੀ ਵਿਕਾਊ ਆ। ਇਹ ਵੀ ਹੈਗੀ ਦੁੱਧ ਦਿੰਦੀ ਹੈ ਜੀ ਵੀ
ਨਹੀਂ, ਇਹ ਭਾਈ ਕੱਚੀ ਦਸਾਂ ਕੁ ਦਿਨਾਂ ਦੀ।
ਦਸਾਂ ਦਿਨਾਂ ਦੀ?
ਹਾਂਜੀ।
ਹਾਂਜੀ,
ਨਹੀਂ ਤਾਂ ਸੂਣ ਦੇ ਵਿੱਚ,
ਪਹਿਲਾਂ ਝੋਟੀ ਆ।
ਪਹਿਲਣ ਝੋਟੀ ਹੈ ਜੀ, ਕੱਟੀ ਹੈ।
ਅੱਛਾ ਸੂਣ ਦੇ ਵਿੱਚ ਟਾਈਮ ਬਾਕੀ ਹੈ ਜਾਂ
ਹਾਂਜੀ,
ਪਲੂਣ ਹੈ ਜੀ।
ਦਸ ਕੁ ਦਿਨ ਰਹਿ ਗਏ ਆ।
ਦਸ ਬਾਰਾਂ ਦਿਨ ਦੀ ਕੱਚੀ ਆ।
ਠੀਕ ਆ, ਠੀਕ ਆ।
ਹਾਂਜੀ,
ਆਹ ਵੇਖੋ ਜੀ, ਸਿੰਗੀ ਸੁੰਗੀ ਇਹਦੀ ਬੜੀ ਵਧੀਆ।
ਖੋਲ ਕੇ ਲੈ।
ਬਾਹਰ ਇੱਧਰ ਨੂੰ ਕੱਢ ਲਓ, ਤਸੱਲੀ ਨਾਲ ਦਿਖਾ ਦਈਏ ਭਰਾਵਾਂ ਨੂੰ। ਤੇ ਝੋਟੀ ਦੋਸਤੋ ਪਹਿਲਾ ਸੂਆ ਸੂਣ ਜਾ ਰਹੀ ਆ, ਦਸ ਦਿਨ ਹਜੇ ਸਮਾਂ ਬਾਕੀ ਸੂਣ ਦੇ ਵਿੱਚ। ਥਣ ਥੁਣ ਵੇਖੋ, ਪੂਰੀਆਂ ਅਰਲੀਆਂ ਵਰਗੇ ਥਣ ਆ। ਤੇ ਆਹ ਵੇਖੋ ਫੇਸ ਕੁਆਲਿਟੀ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਠੀਕ ਆ। ਤੇ ਦਸ ਦਿਨ ਵੀਰਾਂ ਦਾ ਵੀ ਹਜੇ ਦਸ ਦਿਨ ਬਾਕੀ ਆ। ਲੇਵਟੀ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਫਸਟ ਬਿਆੰਤ ਬਿਆਨੇ ਵਾਲੀ ਹੈ, ਠੀਕ ਆ। ਆਹ ਦੇਖੋ ਜੀ। ਤੇ ਜੋ ਆਪਣਾ ਦੀਪੇ ਬਾ ਮੂੰਹ ਦੰਦੋਂ ਕੋਈ ਦੋਂਦੀ ਚੌਕੀ ਹੋ ਸਕਦੀ ਆ,
ਕੱਢ ਲੈਣੇ।
ਬੰਨ ਕੇ ਬੇਸ਼ੱਕ ਵਿਖਾ ਦਿਓ, ਕੋਈ ਨਹੀਂ, ਚੈੱਕ ਕਰਾ ਦਿਓ।
ਬੰਨ ਕੇ ਬੰਨ ਕੇ ਵੇਖ।
ਹੋ ਸਕਦਾ ਵੀ ਕਿਸੇ ਵੀਰ ਦੀ ਮਨ ਦੀ ਇੱਛਾ ਨਾ ਰਹਿ ਜੇ ਵੀ ਕੋਈ ਪਤਾ ਨਾ ਹੋਵੇ ਚੀਜ਼ ਦਾ ਵੀ ਨਾ ਕਰ ਸਕੀਏ। ਆਹ ਦੇਖੋ
ਚਾਰ ਦੰਦ ਦੇ ਵੀ।
ਚੌਗੀ ਹੈ, ਚਾਰ ਦੰਦ ਆ ਜੀ, ਠੀਕ ਆ। ਮੂੰਹੋਂ ਚਾਰ ਦੰਦ ਦੇ ਭਰਾਵੋ, ਤੇ ਕੱਟੀ ਬਹੁਤ ਵਧੀਆ ਹੈਗੀ ਆ, ਠੀਕ ਆ ਵੀ ਬਿਲਕੁਲ। ਥਣ ਥੁਣ ਵੇਖੋ ਵੀ ਕੋਈ ਛੋਟਾ ਜਿਹਾ ਥਣ ਨਹੀਂ ਗਾ। ਸਭ ਤੋਂ ਵੱਡਾ ਜਿਹੜਾ ਡਿਸਾਈਡ ਕਰਨਾ ਹੁੰਦਾ ਵੀ ਥਣ ਨੂੰ ਵੇਖ ਕੇ ਵੀ ਝੋਟੀ ਪਹਿਲਣ ਖਰੀਦਣ ਜਾ ਰਹੇ ਆ ਤੇ ਥਣ ਨਾ ਯਾਰ ਛੋਟਾ ਹੋਵੇ, ਇੱਕ ਉਂਗਲ ਬਿਲਕੁਲ ਆਪਾਂ ਨਾਰਮਲੀ ਗੱਲ ਕਰੀਏ, ਇੱਕ ਉਂਗਲ ਜਿੱਡੇ ਥਣ, ਹਰ ਥਣ ਦਾ ਸਾਈਜ਼ ਉਂਗਲ ਉਂਗਲ ਜਿੱਡਾ ਥਣ।
ਬਾਕੀ ਸੀਲ ਸੀਲ ਬਹੁਤ ਜ਼ਿਆਦਾ, ਜੈਡ ਬਲੈਕ
ਆਹ ਵੇਖੋ ਜੀ, ਕੁਝ ਕੁ ਵਾਲ ਪਿੱਛੇ ਵਾਈਟ ਆ, ਬਾਕੀ ਬਲੈਕ ਹੀ ਲਾ ਲਓ ਸਾਰੀ। ਤੇ ਦੀਪੇ ਬਾਈ ਇਹ ਕੀ ਲੈਣ ਦੇਣ ਬਾਈ ਜੋਗੇ ਵੀਰ, ਕਿੰਨਾ ਕੁ ਮੁੱਲ ਇਹਦਾ ਫਿਰ?
ਇਹਦਾ ਮੁੱਲ ਪੈਂਹਠ ਕਰਦੇ ਆ ਜੀ, ਸੱਠ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ, ਸੱਠ ਹਜ਼ਾਰ ਤੇ ਝੋਟੀ ਨਵੀਂ ਨਾਲੇ ਹੈ।
ਹਾਂਜੀ। ਹਾਂਜੀ, ਝੋਟੀ ਨਵੀਂ ਹੈ ਜੀ।
ਬਿਲਕੁਲ
ਰੇਟ ਸਾਰੇ ਜਾਇਜ਼ ਹੀ ਰੱਖੇ ਜੀ।
ਬਿਲਕੁਲ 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 ਝੋਟੀ ਨਵੀਂ ਹੈ ਦੋਸਤੋ। ਸੱਠ ਹਜ਼ਾਰ ਵੀਰਾਂ ਦਾ ਵੀ ਲੈ ਤੇ ਜਿਹੜਾ ਸੱਠ ਹਜ਼ਾਰ ਆ। ਬਾਕੀ ਛੋੜ ਛੱਪਾ ਮਾਨਤਾਨ, ਇਹ ਨਹੀਂ ਹੈਗਾ ਵੀ ਬੰਦੇ ਵੀ ਹੋਰ ਹਿਸਾਬ ਦੇ ਆ, ਬੰਦਿਆਂ ਦੇ ਮਾਨਤਾਨ ਅਸੀਂ ਹਰ ਕੰਮ ਦੇ ਵਿੱਚੋਂ ਜਿਹੜਾ ਭੈਣ ਭਰਾ ਏਡੀ ਦੂਰੋਂ ਆਊਗਾ ਨਾ, ਮਾਨਤਾਨ ਪੂਰਾ ਕਰਾਂਗੇ। ਬਾਕੀ ਆਹ ਵੇਖੋ ਚੱਡਾ ਚੁੱਡਾ ਪੂਰਾ ਬਣਾਉਣਾ ਜੀ, ਤਸੱਲੀ ਨਾਲ ਦੇਖ ਲਿਓ, ਠੀਕ ਆ। ਤਾਂ ਦਸਾਂ ਦਿਨਾਂ ਦੇ ਵਿੱਚ ਇਹਨੇ ਪੂਰਾ ਵਿਖਾਉਣਾ ਵੀ ਮੈਂ ਇੰਨੇ ਜੋਗੀ ਹੈਗੀ ਆ। ਤੇ ਆਹ ਜਿਹੜੀ ਝੋਟੀ ਆ, ਸਿੰਗੀ ਸੁੰਗੀ ਬਹੁਤ ਪਿਆਰੀ ਆ, ਠੀਕ ਆ। ਆ ਜਾਓ, ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਵੱਡੇ ਪੱਲੇ ਦੀ ਮੱਝ ਦਿਖਾ ਦਿੰਦੇ ਆ, ਚੰਗੀ ਵਜਨਦਾਰ ਤੇ ਖਬਰਦਾਰ। ਆ ਜਾਓ।
ਨਹੀਂ ਇਹ ਮਾਰ ਮਾਰ
ਪਹਿਲਾਂ ਜਿਹੜਾ ਦੋਸਤੋ ਬਾਡੀ ਸਟਰਕਚਰ ਵੇਖ ਲਓ ਮੱਝ ਦਾ ਵੀ ਫੁੱਲ ਵਜਨਦਾਰ ਆ, ਠੀਕ ਆ। ਪਿੱਠ ਪੁੱਠਾ ਵੇਖੋਗੇ, ਚੜਾਈ ਥੱਬਿਆਂ ਦੇ ਥੱਬੇ, ਤੇ ਘੱਟੋ ਘੱਟ ਵੀ ਦੋ ਢਾਈ ਫੁੱਟ ਜਿਹੜਾ ਦੋ ਫੁੱਟ ਚੌੜਾ ਪੁੱਠਾ ਹੀ ਹੋਵੇਗਾ ਪਿੱਛੇ, ਆ ਵੇਖੋ, ਠੀਕ ਆ। ਤਾਂ ਢਿੱਲ ਢੁੱਲ ਜਿਹੜੇ ਲੜ ਲੁੜ ਤੁਸੀਂ ਆ ਵੇਖ ਸਕਦੇ ਹੋ। ਤੇ ਸਮਾਂ ਹਜੇ ਮੈਨੂੰ ਲੱਗਦਾ ਵੀ ਕੱਚੀ ਆ, ਇੱਕ ਮਹੀਨੇ ਦੀ ਕੱਚੀ ਆ ਹੈ।
ਮਹੀਨੇ ਦੀ ਕੱਚੀ ਹੈ ਜੀ।
ਤੇ ਆਹ ਮੱਝ ਜੇ ਵੀਰ ਜੋਗੇ ਹੋਰਾਂ ਦੇ ਕੋਲ, ਤਾਂ ਪੂਰੀ ਜਿਹੜੀ ਦੋਸਤੋ ਇੱਕ ਕਹਿ ਲਈਏ ਨਾ ਵੀ ਮਾਲੀਆਂ ਦਾ ਭੁਲੇਖਾ ਪਾਉਂਦੀ ਵੀ ਚੰਗਾ ਜਿਹੜਾ ਦੋਸਤੋ ਰਿਸ਼ਟ ਪੁਸ਼ਟ ਕਹਿ ਲਈਏ ਵੀ ਪੂਰੇ ਵੀ ਜਨੂਨ ਵਾਲੀ ਆ। ਤੇ ਜੋਗੇ ਬਾਈ ਇਹਦਾ ਕੀ ਹਿਸਾਬ ਕਿਤਾਬ ਆ ਵੀ ਇੱਕ ਮਹੀਨਾ ਪਿਆ ਸੂਣ ਦੇ ਵਿੱਚ, ਤੇ ਸੂਆ ਕਿੰਨਵਾਂ ਆਊਗਾ?
ਇਹ ਚੌਥੇ ਸੂਏ ਸੂਣਾ ਜੀ ਨੇ, ਤਿੰਨ ਸੂਏ ਕੇ
ਸੂਆ ਚੌਥਾ ਭਾਈ,
ਚੌਥਾ ਸੂਆ।
ਸੂਈ ਹੈ। ਹਾਂਜੀ।
ਕੋਈ ਦੁੱਧ ਰਿਕਾਰਡ ਕੀਤਾ ਪਤਾ ਕਿੰਨਾ ਕੁ ਦੇ ਦੂ ਦਿੰਦੀ ਆ?
ਹਾਂਜੀ, ਦੁੱਧ ਸੋਲਾਂ ਕਿੱਲੋ ਜੀ।
ਸੋਲਾਂ ਕਿੱਲੋ, ਠੀਕ ਹੈ ਜੀ।
ਹਾਂਜੀ।
ਬਾਕੀ ਠੰਡੀ ਬਹੁਤ ਜ਼ਿਆਦੀ ਮੈਂ
ਆਹ ਵੇਖੋ ਜੀ, ਲਓ ਕੋਈ ਤੇਲ ਦੇਣਾ, ਕੋਈ ਚੋਕਰ ਦੇ ਨਾਲ ਤੇਲ ਦੇਣਾ ਦੋਸਤੋ, ਕੋਈ ਦਵਾਈ ਦੇਣੀ ਆ, ਕੋਈ ਕੈਲਸ਼ੀਅਮ ਦੇਣੀ ਆ, ਤੇ ਆਹੋ ਜਿਹਾ ਪਸ਼ੂ ਨੂੰ ਤੁਸੀਂ ਐਂ ਦੇ ਸਕਦੇ ਜੀ। ਆਹ ਵੇਖੋ, ਠੀਕ ਆ। ਤੇ ਮੂੰਹ ਮੱਥੇ ਦੀ ਚੰਗੀ ਆ, ਪੂਰੀ ਵਜਨਦਾਰ ਆ, ਫੁੱਲ ਬਾਡੀ weight ਆ, ਭਾਰੀ ਆ, ਠੀਕ ਆ। ਤੇ ਦੁੱਧ ਵੀਰਾਂ ਦਾ ਵੀ ਘੱਟੋ ਘੱਟ ਵੀ ਸੋਲਾਂ ਕਿੱਲੋ ਅਗਲੇ ਘਰ ਨੇ ਕਿਹਾ ਵੀ ਜਿੱਥੋਂ ਖਰੀਦੀ ਆ। ਬਾਕੀ ਜਿੰਨੀ ਕੁ ਢਿੱਲ ਹੈਗੀ ਆ, ਜਿੱਡੀ ਕੁ ਮੱਝ ਉੱਤੋਂ ਲੱਗਦੀ ਆ ਵੀ ਥੱਲਿਓਂ ਵੀ ਆਪਾਂ ਨੂੰ ਲੱਗਦਾ ਵੀ ਆਸ ਆ ਵੀ ਘੱਟੋ ਘੱਟ ਲੇਵਾ ਲੂਆ ਜਦੋਂ ਬਣੀ ਪੂਰਾ ਚੰਗਾ ਕਮਾਲ ਦਾ ਆਰਡਰ ਤਿਆਰ ਕਰੂਗੀ। ਹਜੇ ਸਮਾਂ ਬਾਕੀ ਆ ਇੱਕ ਮਹੀਨਾ, ਠੀਕ ਹੈ। ਤੇ ਥਣ ਥੁਣ ਤੁਸੀਂ ਵੇਖ ਸਕਦੇ ਹੋ ਬਿਲਕੁਲ ਵਿਖਾਲਾ ਹਜੇ ਤਾਂ ਦੋਸਤੋ ਡਰਾਈ ਦੇ ਵਿੱਚ ਆ ਵੀ ਘੱਟੋ ਘੱਟ ਵੀ ਸਮਝ ਘੱਟ ਆਊਗੀ, ਜਦੋਂ ਧਾਰਾਂ ਭਰੀਆਂ ਬਿਲਕੁਲ ਹਵਾਨਾ ਭਰਨਾ ਸ਼ੁਰੂ ਕੀਤਾ ਉਦੋਂ ਵਧੇਰੇ ਸਮਝ ਲੱਗੂਗੀ ਥੱਲਿਓਂ, ਠੀਕ ਆ। ਬਾਕੀ ਜਿਹੜੇ ਵੀਰ ਨੇ ਹੱਥ ਪਾਉਣਾ ਅੱਜ ਮਹੀਨਾ ਕੱਚੀ ਨੂੰ ਤੁਸੀਂ ਟਿੱਪ ਕੇ ਲੈ ਕੇ ਜਾ ਸਕਦੇ ਹੋ। ਤੇ ਸ਼ਾਇਦ ਸ਼ੂਦ ਮੁੜ ਕੇ ਚੌਂ ਥਣਾਂ 'ਚ ਪੂਰਾ ਜੀ,
ਹਾਂਜੀ ਹਾਂਜੀ ਵਧੀਆ ਜੀ, ਆਉਂਦਾ ਜੀ।
ਵਧੀਆ ਬਰਾਬਰ ਜੀ।
ਠੀਕ ਹੈ। ਤੇ ਜੋਗੇ ਭਾਈ ਇਹ ਅੱਜ ਦੀ ਗੱਲ ਕਰੀਏ, ਇੱਕ ਮਹੀਨਾ ਜੇ ਕੱਚੀ ਆ, ਤੇ ਕਿੱਥੋਂ ਕੁ ਤੱਕ ਅੱਜ ਜੇ ਮੌਕੇ ਤੇ ਉਦੋਂ ਦੀ ਗੱਲ ਆ ਗਈ ਤੇ ਫਿਰ ਕੀ ਹਿਸਾਬ ਕਿਤਾਬ, ਉਹ ਤੋਂ ਬਾਅਦ ਦੀਆਂ ਗੱਲਾਂ ਹੋਣਗੀਆਂ।
ਹਾਂਜੀ। ਹਾਂਜੀ, ਇਹ ਹੁਣ ਮੁੱਲ ਤੇ ਕਰਦੇ ਆਪਾਂ ਪਝੱਤਰ ਜੀ, ਸੱਤਰ ਦੀ ਦੇ ਦਾਂਗੇ।
ਹਾਂਜੀ ਅੱਜ, ਹਾਂਜੀ
ਤੇ ਜਦੋਂ ਢੁੱਕਦੀ ਆ ਇਹ ਲੱਖ ਤੋਂ ਉੱਤੇ ਆ ਜੀ, ਇੱਕ ਲੱਖ ਵੀਹ ਪੱਚੀ ਹਜ਼ਾਰ ਦੀ ਹੈਗੀ ਮੱਝ, ਤੁਹਾਨੂੰ ਪਤਾ ਹੀ ਕਿੱਡੀ ਤਗੜੀ ਆ ਦੁੱਧ ਦੇ ਹਿਸਾਬ ਦੇ ਨਾਲ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ ਆਪਾਂ ਮਹੀਨਾ ਸਾਂਭ ਲੈਂਦੇ ਆ, ਫਿਰ ਇੱਕ ਲੱਖ ਪੱਚੀ ਤੀਹ ਦੀ ਜਾਊਗੀ ਘੱਟੋ ਘੱਟ ਜੀ, ਪਲੱਸ ਹੋਊਗੀ ਜੀ।
ਤੇ ਅੱਛਾ ਵੀਰ ਜੋਗੇ, ਗੱਲ ਇਸ ਤਰ੍ਹਾਂ ਹੈ ਵੀ ਅੱਜ ਇੱਕ ਮਹੀਨਾ ਹੀ ਪਿਆ, ਕਈ ਵਾਰ ਹੁੰਦਾ ਵੀ ਇੱਕ ਇੱਥੇ ਕਰਕੇ ਪਤਾ ਘੱਟ ਲੱਗਦਾ ਵੀ ਇੱਕ ਮਹੀਨਾ ਡੇਢ ਜਾਂ ਦੋ ਮਹੀਨੇ ਨਾਲ ਲੈ ਜੇ ਪਸ਼ੂ।
ਹਾਂਜੀ, ਤੇ ਘਰ ਘਰ ਵਾਲਿਆਂ ਨੇ ਜੋ ਦੱਸਿਆ ਆਪਾਂ ਨੂੰ, ਆਪਾਂ ਲਿਆਂਦੀ ਹੈ ਜੀ।
ਮੈਂ ਕਿਹਾ ਵੀ ਹਾਂਜੀ ਹਾਂਜੀ।
ਹਾਂਜੀ, ਇਹ ਲਗਭਗ ਇੰਨਾ ਕੁ ਮਹੀਨਾ ਹਜੇ ਡੇਢ ਮਹੀਨੇ ਦੀ ਕੱਚੀ, ਬਸ ਜ਼ਿਆਦਾ ਨਹੀਂ ਆ।
ਹੂੰ ਠੀਕ ਆ, ਠੀਕ ਆ।
ਹਾਂਜੀ, ਆਪਣੇ ਖਾਸ ਬੰਦੇ ਤੋਂ ਆਈ ਹੈ ਜੀ। ਹਾਂਜੀ,
ਬਾਕੀ ਜਿਹੜੀ ਵੰਡ ਦੋਸਤੋ ਇੱਥੋਂ ਕੁ ਤੱਕ ਤੁਸੀਂ ਲਾ ਕੇ ਜਿਹੜੀ ਇਹ ਮੰਨ ਕੇ ਲੈ ਕੇ ਜਾ ਸਕਦੇ ਹੋ। ਅੱਜ ਪਝੱਤਰ ਹਜ਼ਾਰ ਡਿਮਾਂਡ ਆ, ਤੇ ਜਦੋਂ ਤਿਆਰੀ ਦੇ ਵਿੱਚ ਪਸ਼ੂ ਆਇਆ ਤਾਂ ਦੋਸਤੋ ਆਪਾਂ ਨੂੰ ਪਤਾ ਬਾਹਰ ਜਿਹੜਾ ਰੇਟ ਭਾਅ ਚੱਲੀ ਜਾਂਦਾ ਵੀ ਪਸ਼ੂ ਪੂਰਾ ਤੰਦਰੁਸਤ ਹੋਵੇ ਤੇ ਵਜਨਦਾਰ ਹੋਵੇ ਤੇ ਰਾਜੀ ਹੋਵੇ, ਪੂਰੀ ਸਿਹਤ ਵੱਲੋਂ ਕਿਸੇ ਨੇ ਕਸਰ ਨਾ ਕੋਈ ਛੱਡੀ ਹੋਵੇ ਮਾਲਕਾਂ ਨੇ, ਤੇ ਰੇਟ ਜਿਹੜੇ ਦੋਸਤੋ ਮੂੰਹੋਂ ਮੰਗੇ ਜਿਹੜੇ ਮੰਗੇ ਜਾਂਦੇ ਆ। ਬਾਕੀ ਫਿਲਹਾਲ ਅੱਜ ਪਝੱਤਰ ਹਜ਼ਾਰ ਆ। ਤੇ ਵੀਰ ਹਾਂਜੀ ਸੱਤਰ ਦੀ ਹੋ ਜੂਗੀ।
ਸੱਤਰ ਦੀ ਦੇ ਦਾਂਗੇ ਜੀ, ਸੱਤਰ ਦੀ ਦੇ ਦਾਂਗੇ।
ਹਾਂਜੀ ਠੀਕ ਹੈ ਭਰਾ।
ਹਾਂਜੀ,
ਤੇ ਨੰਬਰ ਆਪਣੇ ਵੀਰ ਜੋਗੇ ਜ਼ਰੂਰ ਦੱਸ ਦਈਏ ਭੈਣ ਭਰਾਵਾਂ ਨੂੰ।
ਨੰਬਰ ਹੈਗਾ ਜੀ ਚੁਰਾਨਵੇਂ ਛੇ ਚੁਤਾਲੀ ਪੈਂਤੀ ਤਿੰਨ ਸੌ ਤੀਹ, ਚੁਰਾਨਵੇਂ ਛੇ ਚੁਤਾਲੀ ਪੈਂਤੀ ਤਿੰਨ ਸੌ ਤੀਹ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਹੋਣਾ ਦੇ, ਜੋਗੇ ਹੋਣੀ, ਵੀਰ ਦੀਪੇ ਹੋਣੀ, ਕਾਰੋਬਾਰ ਆ ਵੀਰ ਹੋਣਾ ਦਾ, ਵਿਕਰੀ ਵਾਲੇ ਪਸ਼ੂ ਆਉਂਦੇ ਆ ਇਸ ਘਰੇ। ਤੇ ਚਾਰ ਵਹਿੜਾਂ ਦਿਖਾਤੀਆਂ ਨੇ, ਤੇ ਚਾਰ ਵਹਿੜਾਂ ਦੇ ਤਕਰੀਬਨ ਕੋਈ ਚਾਰ ਹੀ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾਤੀਆਂ ਨੇ। ਝੋਟੀ ਇੱਕ ਬਹੁਤ ਵਧੀਆ ਚੰਗੀ, ਕਿਸੇ ਵੀਰ ਨੇ ਹੱਥ ਪਾਉਣਾ ਤੁਸੀਂ ਪਾ ਸਕਦੇ ਹੋ, ਦਸ ਦਿਨ ਦੀ ਕੱਚੀ ਆ, ਰੇਟ ਭਾਅ ਪੜਤਾ ਜਾਇਜ਼ ਆ। ਅੱਗੇ ਵਾਧੇ ਬੰਦੀ ਹੈ ਵੀ ਕੋਈ ਦੋ ਚਾਰ ਸੂਬੇ ਤੁਸੀਂ ਪੀ ਸਕਦੇ ਹੋ ਇਹੋ ਜਿਹੀ ਝੋਟੀ ਤੋਂ। ਉਸ ਤੋਂ ਬਾਅਦ ਫਿਰ ਅੱਗੇ ਕਿਸੇ ਵੀਰ ਦਾ ਡਿਸੀਜਨ ਤੁਸੀਂ ਜਾਂ ਕਦੀ ਸੇਲ ਕਰਨੀ ਹੋਈ ਤਾਂ ਵੇਚ ਵੀ ਸਕਦੇ ਹੋ। ਆ ਵਹਿੜਾਂ ਵੀ ਬਿਲਕੁਲ ਭਾਅ ਪੜਤੇ ਵਾਲੀਆਂ ਨੇ, ਕੋਈ ਪੰਜਾਹ ਪੰਜਾਹ ਬਵੰਜਾ ਬਵੰਜਾ ਵਾਲੀ ਰੇਂਜ ਦੀਆਂ ਜਿਹੜੀਆਂ ਵਹਿੜਾਂ ਨੇ, ਜਿਹੜੀ ਬਿਲਕੁਲ ਵੀਹ ਲੀਟਰ ਤੇ ਬਿਲਕੁਲ ਤਿਆਰੀ ਤੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸੋ ਧੰਨਵਾਦ ਬਹੁਤ ਬਹੁਤ ਵੀਰਾਂ ਦਾ ਜਿਹੜੇ ਤੁਸੀਂ ਵੀਡੀਓ ਵੇਖਦੇ ਹੋ, ਸ਼ੇਅਰ ਕਰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ। ਠੀਕ ਹੈ ਜੀ, ਮਿਹਰਬਾਨੀ ਭਾਜੀ।